ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਮਾਨਸਾ ਪਸ਼ੂ ਮੰਡੀ, ਬਹੁਤ ਭਰੀ ਆ ਬਈ ਅੱਜ, ਪੂਰੀ ਫੁੱਲ ਭਰੀ ਆ ਮੰਡੀ। ਪਹੁੰਚਿਆ ਕਰੋ, ਆਏ ਹਫਤੇ ਲੱਗਦੀ ਹੈ। ਗਾਕਰ ਗਰਮੀ ਬਹੁਤ ਆ ਬਈ। ਮੱਝ ਦੇਖੋ ਕਿਵੇਂ ਹੌਂਕੀ ਜਾਂਦੀ ਹੈ। ਗੱਬਣਾਂ ਨੇ ਵਿੱਚ ਮੱਝਾਂ। 4 ਮਹੀਨੇ 5 ਦਿਨਾਂ ਦੀ ਗੱਭਣ, 85 ਮੁੱਲ ਕਰਦਾ ਬਾਈ। ਬਾਕੀ ਮਾਲ ਹਜੇ ਪਹੁੰਚੀ ਜਾਂਦਾ ਹੈਗਾ। ਤੇ ਧੁੱਪ 'ਚ ਕਣੀਆਂ ਪਈ ਜਾਂਦੀਆਂ ਨੇ। ਪੂਰੀ ਫੁੱਲ ਭਰੀ ਆ ਬਾਈ ਮੰਡੀ।